ਗਰਮੀ ਹੋਵੇ ਤੇ ਭਾਵੇਂ ਸਰਦੀ ਹੋਵੇ, ਔਰਤ ਨੂੰ ਰਸੋਈ ਵਿੱਚ ਜਾਣਾ ਹੀ ਪੈਂਦਾ ਹੈ। ਤੇ ਰਸੋਈ ਘਰ ਦਾ ਇੱਕ ਅਜਿਹਾ ਹਿੱਸਾ ਹੁੰਦਾ ਹੈ ਜਿੱਥੇ ਸਭ ਤੋਂ ਜ਼ਿਆਦਾ ਗਰਮੀ ਹੁੰਦੀ ਹੈ, ਕਿਉਂਕਿ ਉੱਥੇ ਚੁੱਲ੍ਹਾ ਬਲ ਰਿਹਾ ਹੁੰਦਾ ਹੈ। ਤੇ ਗਰਮੀ ਵਿੱਚ ਸਾਰੇ ਹੀ ਰਸੋਈ ਵਿੱਚ ਜਾਣ ਤੋਂ ਡਰਦੇ ਨੇ, ਕੰਨੀਂ ਕਤਰਾਉਂਦੇ ਨੇ ਕਿ ਰਸੋਈ ਵਿੱਚ ਨਾ ਜਾਣਾ ਪਵੇ। ਪਰ ਔਰਤ ਨੇ ਤਾਂ ਰਸੋਈ ਵਿੱਚ ਜਾਣਾ ਹੀ ਆ, ਉਸਨੇ ਤਾਂ ਆਪਣੇ ਪਰਿਵਾਰ ਵਾਸਤੇ ਖਾਣਾ ਤਿਆਰ ਕਰਨਾ ਹੀ ਆ, ਸਬਜ਼ੀ ਵੀ ਬਣਾਉਣੀ, ਦਾਲਾਂ ਵੀ ਬਣਾਉਣੀਆਂ ਤੇ ਫੁਲਕੇ ਵੀ ਬਣਾਉਣੇ, ਕਿਉਂਕਿ ਉਸਨੇ ਆਪਣੇ ਪਰਿਵਾਰ ਨੂੰ ਖਵਾਉਣੇ ਹੁੰਦੇ ਆ। ਤੇ ਬਾਕੀ ਮੈਂਬਰ ਚਾਹੇ ਏਸੀ ਰੂਮ ਵਿੱਚ ਹੀ ਬੈਠੇ ਰਹਿਣ, ਪਰ ਔਰਤ ਰਸੋਈ ਵਿੱਚ ਹੀ ਹੁੰਦੀ ਆ। ਪਰ ਇਹਨਾਂ ਦਿਨਾਂ ਵਿੱਚ ਜੁਲਾਈ, ਅਗਸਤ, ਸਤੰਬਰ, ਇਹਨਾਂ ਮਹੀਨਿਆਂ ਵਿੱਚ ਬਾਰਿਸ਼ ਕਾਰਨ ਬਹੁਤ ਹੁਮਸ ਹੁੰਦੀ ਆ ਤੇ ਜਦੋਂ ਵੀ ਬਾਹਰ ਨਿਕਲੋ ਤੇ ਸਾਹ ਘੁੱਟਦਾ ਘੁੱਟਦਾ ਮਹਿਸੂਸ ਹੁੰਦਾ ਆ। ਤੇ ਫਿਰ ਰਸੋਈ ਵਿੱਚ ਤੇ ਚੁੱਲ੍ਹਾ ਬਲ ਰਿਹਾ ਹੁੰਦਾ, ਤੇ ਜਦੋਂ ਮੇਰੀਆਂ ਭੈਣਾਂ ਰਸੋਈ ਵਿੱਚ ਜਾਂਦੀਆਂ ਤਾਂ 10 ਮਿੰਟ ਵਿੱਚ ਹੀ ਪਸੀਨਿਓ ਪਸੀਨੀ ਹੋ ਜਾਂਦੀਆਂ। 10 ਮਿੰਟ ਵਿੱਚ ਹੀ ਸਾਰਾ ਸਰੀਰ ਪਸੀਨੇ ਨਾਲ ਭਿੱਜ ਜਾਂਦਾ ਆ। ਤੇ ਫਿਰ ਕੀ ਕੀਤਾ ਜਾਵੇ ਕਿ ਇਸ ਗਰਮੀ ਤੋਂ ਵੀ ਰਾਹਤ ਮਿਲ ਜਾਵੇ ਤੇ ਰਸੋਈ ਵੀ ਠੰਡੀ ਰਵੇ? ਤੇ ਮੇਰੀਆਂ ਭੈਣਾਂ ਕੰਮ ਤਾਂ ਕਰਨਾ ਹੀ ਆ, ਪਰ 10 ਵਜੇ ਤੋਂ ਪਹਿਲਾਂ ਪਹਿਲਾਂ ਆਪਣੀ ਰਸੋਈ ਦਾ ਕੰਮ ਨਿਬੇੜ ਲੈਣ ਤੇ ਦੁਪਹਿਰ ਟਾਈਮ ਕੁਛ ਹਲਕਾ ਫੁਲਕਾ ਤਿਆਰ ਕਰਨ, ਕਿਉਂਕਿ ਜੋ ਕਿ ਰਸੋਈ ਵਿੱਚ ਚੁੱਲ੍ਹੇ ਲਾਗੇ ਜ਼ਿਆਦਾ ਸਮਾਂ ਨਾ ਖਲੋਣਾ ਪਵੇ। ਚੌਲ ਬਣਾ ਲੈਣ, ਖਿਚੜੀ ਬਣਾ ਲੈਣ, ਦਲੀਆ ਬਣਾ ਲੈਣ, ਕੁਛ ਅਜਿਹਾ ਬਣਾਉਣ ਕਿ ਜੋ ਤੁਰ ਫਿਰ ਕੇ ਬਣ ਸਕੇ। ਆਪਾਂ ਪਿਛਲੀ ਵੀਡੀਓ ਵਿੱਚ ਵੀ ਇਸ ਵਿਸ਼ੇ ਬਾਰੇ ਗੱਲ ਕੀਤੀ ਸੀ। ਤੇ ਕੁਝ ਭੈਣਾਂ ਤਿੰਨ ਟਾਈਮ ਖਾਣਾ ਤਿਆਰ ਕਰਦੀਆਂ ਨੇ ਤੇ ਜਦੋਂ ਫਿਰ 12 ਵਜੇ ਤੋਂ ਦੁਪਹਿਰ 2 ਵਜੇ ਤੱਕ ਰਸੋਈ 'ਚ ਕੰਮ ਕਰਦੀਆਂ ਨੇ, ਤਾਂ ਫਿਰ ਹਾਲਤ ਬਹੁਤ ਜ਼ਿਆਦਾ ਖਰਾਬ ਹੋ ਜਾਂਦੀ ਏ ਕਿ ਗਰਮੀ ਬਹੁਤ ਜ਼ਿਆਦਾ ਹੈ। ਤਾਂ ਹੁਣ ਤਾਂ ਮੌਸਮ ਵੀ ਹੁਮਸ ਦਾ ਚੱਲ ਰਿਹਾ ਆ। ਜੁਲਾਈ ਅਗਸਤ ਵਿੱਚ ਤਾਂ ਉਸ ਤਰ੍ਹਾਂ ਹੀ ਬਹੁਤ ਹੁਮਸ ਹੁੰਦਾ, ਬਹੁਤ ਵੱਟ ਲੱਗਿਆ ਹੁੰਦਾ ਤੇ ਫਿਰ ਰਸੋਈ ਵਿੱਚ ਕੰਮ ਕਰਨਾ ਸੁਆਣੀਆਂ ਵਾਸਤੇ ਔਖਾ ਬਣ ਜਾਂਦਾ ਆ। ਇਸ ਕਰਕੇ ਇੰਨਾ ਧਿਆਨ ਜ਼ਰੂਰ ਰੱਖ ਲੈਣ ਕਿ ਦੁਪਹਿਰ ਨੂੰ ਜਾਂ ਕੋਈ ਫਰੂਟ ਖਾ ਲੈਣ, ਸਲਾਦ ਖਾ ਲੈਣ, ਤਾਂ ਕਿ ਰਸੋਈ 'ਚ ਜਾ ਕੇ ਕੰਮ ਕਰਨ ਤੋਂ ਬਚ ਜਾਣ। ਤੇ ਰਸੋਈ ਨੂੰ ਠੰਡਾ ਰੱਖਣ ਵਾਸਤੇ ਜ਼ਰੂਰ ਜੇਕਰ ਐਗਜ਼ਸਟ ਫੈਨ ਲੱਗਿਆ ਹੋਇਆ ਹੈ ਤਾਂ ਉਸ ਨੂੰ ਜ਼ਰੂਰ ਚਲਾ ਲੈਣ, ਜੇਕਰ ਨਹੀਂ ਲੱਗਾ ਹੋਇਆ ਤਾਂ ਜ਼ਰੂਰ ਲਵਾ ਕੇ ਰੱਖਣ, ਕਿਉਂਕਿ ਜਦੋਂ ਸਬਜ਼ੀਆਂ ਬਣਦੀਆਂ ਨੇ ਤਾਂ ਫਿਰ ਤੇਲ ਤੜਕੇ ਜਾਂਦੇ ਨੇ, ਤਾਂ ਉਹਨਾਂ ਦੀ ਸਮੈਲ ਵੀ ਫੈਲ ਜਾਂਦੀ ਏ, ਜਿਸ ਕਰਕੇ ਹੁਮਸ ਹੋਰ ਵੱਧ ਜਾਂਦਾ ਏ, ਘੁਟਨ ਹੋਰ ਵੱਧ ਜਾਂਦੀ ਏ। ਤੇ ਜੇਕਰ ਇਹ ਫੈਨ ਲੱਗਾ ਹੋਵੇਗਾ ਤਾਂ ਫਿਰ ਉਹ ਹਵਾ ਰਸਤੇ ਬਾਹਰ ਚਲਿਆ ਜਾਵੇਗਾ ਤੇ ਰਸੋਈ ਇਸ ਤਰ੍ਹਾਂ ਗਰਮ ਮਹਿਸੂਸ ਨਹੀਂ ਹੋਵੇਗੀ, ਰਸੋਈ ਠੰਡੀ ਹੋ ਜਾਵੇਗੀ। ਕਿਉਂਕਿ ਅਸੀਂ ਇਹੀ ਹੱਲ ਹੀ ਕਰ ਸਕਦੇ ਹਾਂ, ਕਿਉਂਕਿ ਰਸੋਈ ਵਿੱਚ ਨਾ ਤੇ ਏਸੀ ਹੁੰਦਾ ਏ ਤੇ ਨਾ ਹੀ ਕੂਲਰ ਹੁੰਦਾ ਏ। ਤੇ ਫਿਰ ਏਸੀ ਵਿੱਚ